ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਇਹ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਇਹ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਇਹ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਉਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਇੱਕ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਟੇਰੇ ਇਸ ਬਜ਼ੁਰਗ ਬਾਪੂ ਤੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਅੰਦਾਜ਼ੀਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ ਹੈ। ਦਰਅਸਲ ਇਹ ਲੁਟੇਰੇ ਬਜ਼ੁਰਗ ਬਾਪੂ ਦੇ ਕੋਲੋਂ ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਆਉਂਦੇ ਨੇ, ਪੈਰੀ ਹੱਥ ਲਗਾਉਂਦੇ ਨੇ, ਉਸ ਤੋਂ ਬਾਅਦ ਰੁਮਾਲ ਦੇ ਵਿੱਚ ਕੁਝ ਸੁੰਘਾ ਦਿੱਤਾ ਜਾਂਦਾ ਹੈ ਅਤੇ ਬਜ਼ੁਰਗ ਬਾਪੂ ਦੇ ਕੋਲੋਂ ਸੋਨੇ ਦੀ ਮੁੰਦਰੀ ਅਤੇ ਘੜੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅੰਦਾਜ਼ੀਏ ਕਿ ਸਾਰੀ ਘਟਨਾ ਉੱਥੇ ਲੱਗੇ ਇੱਕ cctv ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੁੜਤਾ ਪਜਾਮਾ ਪਾ ਕੇ ਬਜ਼ੁਰਗ ਬਾਪੂ ਦੇ ਕੋਲ ਆਂਦਾ ਹੈ, ਕੁਝ ਪੁੱਛਦਾ ਹੈ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਤੇ ਆਂਦਾ ਹੈ, ਉਹ ਵੀ ਬਾਬੇ ਦੇ ਪੈਰੀ ਹੱਥ ਲਗਾਉਂਦਾ ਹੈ ਅਤੇ ਕੁਝ ਪੁੱਛਣ ਲੱਗ ਜਾਂਦਾ ਹੈ। ਇੰਨੇ ਨੂੰ ਦੂਸਰਾ ਵਿਅਕਤੀ ਵੀ ਆ ਜਾਂਦਾ ਹੈ ਅਤੇ ਦੋਨੋਂ ਬਾਬੇ ਦੇ ਕੋਲੋਂ ਕੁਝ ਪੁੱਛਦੇ ਪੁੱਛਦੇ ਬਾਬੇ ਨੂੰ ਕੁਝ ਸੁੰਘਾ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਬਾਬੇ ਦੇ ਹੱਥ ਦੇ ਵਿੱਚੋਂ ਮੁੰਦਰੀ ਅਤੇ ਘੜੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਗੁਰੂ ਘਰ ਦਾ ਰਾਹ ਪੁੱਛਣ ਦੇ ਬਹਾਨੇ ਦੋਵੇਂ ਨੌਜਵਾਨ ਆਂਦੇ ਨੇ ਅਤੇ ਬਾਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ।